ਗੁਰਦਾਸਪੁਰ ਸ਼ਰਾਬ ਦੇ ਠੇਕਿਆਂ ਦੇ ਲਾਇਸੈਂਸ ਲਾਟਰੀ ਸਿਸਟਮ ਰਾਹੀਂ ਕੱਢੇ ਗਏ ਡਰਾਅ, ਸ਼ਰਾਬ ਠੇਕੇਦਾਰਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਕੀਤਾ ਧੰਨਵਾਦ ਅਤੇ ਕਿਹਾ ਕਿ ਨਵੇਂ ਕਾਰੋਬਾਰੀਆਂ ਨੂੰ ਮਿਲਿਆ ਹੈ ਮੌਕਾ। ਗੁਰਦਾਸਪੁਰ-ਰੇਂਜ ਦੇ ਵਿੱਤੀ ਸਾਲ 2024-25 ਦੀ ਪ੍ਰਵਾਨ ਕੀਤੀ ਆਬਕਾਰੀ ਨੀਤੀ ਅਨੁਸਾਰ ਅੱਜ ਗੁਰਦਾਸਪੁਰ ਵਿਖੇ ਲਾਟਰੀ ਸਿਸਟਮ ਰਾਹੀਂ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਕੀਤੀ ਗਈ। ਉੱਥੇ ਹੀ ਡਿਪਟੀ ਕਮਿਸ਼ਨਰ ਆਬਕਾਰੀ ਅਨੀਤਾ ਗੁਲੇਰੀਆ ਨੇ ਦੱਸਿਆ ਕਿ ਸ਼ਰਾਬ ਦੇ ਠੇਕਿਆਂ ਦੇ ਲਾਇਸੈਂਸ ਅਰਜ਼ੀਆਂ ਲੈ ਕੇ ਦਿੱਤੇ ਗਏ ਹਨ ਅਤੇ ਕਰੀਬ ਹਰ ਠੇਕੇ ਲਈ ਇੱਕ ਤੋਂ ਵੱਧ ਅਰਜ਼ੀਆਂ ਪ੍ਰਾਪਤ ਹੋਈਆਂ ਸਨ। ਇਸ ਲਈ ਠੇਕੇ ਲਾਇਸੈਂਸ ਲਾਟਰੀ ਸਿਸਟਮ ਰਾਹੀਂ ਦਿੱਤਾ ਜਾ ਰਹੇ ਹਨ, ਜੋ ਕਿ ਇੱਕ ਪਾਰਦਰਸ਼ੀ ਤਰੀਕੇ ਨਾਲ ਬਿਨੈਕਾਰ, ਮੀਡੀਆ, ਆਮ ਜਨਤਾ ਅਤੇ ਸਰਕਾਰੀ ਅਬਜ਼ਰਵਰ ਦੀ ਹਾਜ਼ਰੀ ਵਿੱਚ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸਾਲ 2024-25 ਲਈ ਗੁਰਦਾਸਪੁਰ ਰੇਂਜ ਆਬਕਾਰੀ ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਅਤੇ ਪਠਾਨਕੋਟ ਦਾ ਲਾਟਰੀ ਡਰਾਅ ਕੱਢੇ ਗਏ ਹਨ ਅਤੇ ਇਸ ਵਾਰ ਪਿਛਲੇ ਸਾਲ ਨਾਲੋਂ ਵਧਰੇ ਸਰਕਾਰ ਨੂੰ ਰੈਵੀਨਿਊ ਹੋਵੇਗਾ ਅਤੇ ਇਸ ਮੌਕੇ ਜਿਨ੍ਹਾਂ ਸ਼ਰਾਬ ਠੇਕੇਦਾਰਾਂ ਵੱਲੋਂ ਅਰਜ਼ੀਆਂ ਪਾਈਆਂ ਗਈਆਂ ਸਨ, ਉਹਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਕੀਤਾ ਧੰਨਵਾਦ ਅਤੇ ਕਿਹਾ ਕਿ ਨਵੇਂ ਕਾਰੋਬਾਰੀਆਂ ਨੂੰ ਮਿਲਿਆ ਹੈ ਮੌਕਾ।
ਜਾਏਗਾ।
ਸਾਹਿਲ ਮਹਾਜਨ, Anil Satish Kumar.
1% amount is Anil ji. Anil.
Calculator ਕਿੱਥੇ?
Zone number 2, Gurdaspur city, zone number 2.
Gurdaspur city ਦਾ ਦੂਸਰਾ ਡਰਾ ਸਕਸੈਸਫੁਲ ਅਲਾਟੀ ਕਮਲ ਕਿਸ਼ੋਰ। ਕਮਲ ਕਿਸ਼ੋਰ, 1%, 3% ਪੈਸੇ ਜਮ੍ਹਾਂ ਕਰਾਓ ਜੀ। ਆਰਾਮ ਨਾਲ, ਆਰਾਮ ਨਾਲ, ਹੌਲੀ ਹੌਲੀ। ਮੈਂ ਤਹਿਸੀਲਦਾਰ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਆ ਕੇ RK।
Punjab ਦੀ ਐਕਸਾਈਜ਼ ਪਾਲਿਸੀ ਦੇ ਤਹਿਤ ਜਿਹੜਾ ਅੱਜ ਜੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤੇ ਪਠਾਨਕੋਟ ਜ਼ਿਲ੍ਹੇ ਦੀ, ਉਹਦੇ ਜਿਹੜੇ ਆ ਲੱਕੀ ਡਰਾਅ ਨਿਕਲ ਰਹੇ ਨੇ, ਉਹ ਸ਼ਰਾਬ ਦੇ ਠੇਕਿਆਂ ਦੇ, ਇਹ ਕਹਿ ਸਕਦੇ ਕਿ ਸ਼ਰਾਬ ਦੇ ਠੇਕਿਆਂ ਦੀ ਅਲੋਟਮੈਂਟ ਵਾਸਤੇ ਜਿਹੜੇ ਲੱਕੀ ਡਰਾਅ ਨਿਕਲ ਰਹੇ ਨੇ, ਉਹਦੀ ਟੈਂਡਰਿੰਗ ਇੱਕ ਡਰਾਅ ਦੇ, ਲੱਕੀ ਡਰਾਅ ਦੇ ਜ਼ਰੀਏ ਹੋ ਰਹੀ ਹੈ ਔਰ ਇੱਕ ਬਹੁਤ ਸਮੇਂ ਬਾਅਦ ਜਿਹੜੀ ਹੈ ਇਹ ਪਾਲਿਸੀ ਦੁਬਾਰਾ ਤੋਂ ਲਿਆਂਦੀ ਗਈ ਕਿ ਲੱਕੀ ਡਰਾਅ।
ਹੈ ਜੀ ਇਸ ਨੂੰ।
ਇਹ ਜੀ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਲ 2024 ਅਤੇ 25 ਦੇ ਠੇਕਿਆਂ ਲਈ ਅਲਾਟਮੈਂਟ ਕੀਤੇ ਗਏ ਨੇ, ਉਹ ਬੜਾ ਪਾਰਦਰਸ਼ੀ ਢੰਗ ਨਾਲ ਕੀਤਾ ਗਿਆ ਜੀ। ਅਸੀਂ ਰਜਿੰਦਰਾ ਵਾਈਨ, ਸਾਡਾ ਜੈਂਤੀਪੁਰੀ ਗਰੁੱਪ ਹੈ ਜੀ, ਉਹ ਆਰ ਕੇ ਐਂਟਰਪ੍ਰਾਈਜ਼ ਵੱਲੋਂ ਸਾਨੂੰ ਇਸ ਸਾਲ ਇੱਕ ਧਾਰੀਵਾਲ ਗਰੁੱਪ ਆਰ ਕੇ ਐਂਟਰਪ੍ਰਾਈਜ਼ ਦੇ ਹਿੱਸੇ ਗਿਆ ਜੀ, ਇੱਕ ਸ਼੍ਰੀ ਹਰਗੋਬਿੰਦਪੁਰ ਜਿਹੜਾ ਜੀ ਉਹ ਗਰੁੱਪ ਸਾਡੇ ਹਿੱਸੇ ਗਿਆ ਜੀ। ਅਤੇ
ਭਾਜੀ, ਕਿਸ ਤਰ੍ਹਾਂ ਦੀ ਸੰਭਾਵਨਾ ਲੱਗ ਰਹੀ, ਕਿੱਦਾਂ ਦਾ ਰਹੂਗਾ ਕਾਰੋਬਾਰ?
ਕਾਰੋਬਾਰ ਜਿਸ ਹਿਸਾਬ ਨਾਲ ਤੇ ਇਨਕਰੀਜ਼ ਕੀਤੀ ਹੈ ਜੀ, ਕਾਰੋਬਾਰ ਤੇ ਬਹੁਤ ਘਾਟੇ ਵਾਲਾ ਹੈ ਜੀ, ਪਰ ਕੀ ਕਹਿ ਸਕਦੇ ਹਾਂ ਵੀ ਉਹ ਟਰੇਡ ਛੱਡਣੀ ਬੜੀ ਔਖੀ ਹੈ ਜੀ। 15-16 ਸਾਲ ਤੋਂ ਇਸ ਟਰੇਡ ਨਾਲ ਜੁੜੇ ਹਾਂ ਤੇ ਫਿਰ ਇਸ ਕਰਕੇ ਥੋੜ੍ਹਾ ਬਹੁਤਾ ਕੰਮ ਇਸ ਵਾਰ ਸਾਡਾ ਆਰ ਕੇ ਐਂਟਰਪ੍ਰਾਈਜ਼ ਦਾ ਬਹੁਤ ਕੰਮ ਘਟਾਇਆ ਜੀ, ਕੰਮ ਮਹਿੰਗਾ ਹੋਣ ਕਰਕੇ, ਪਰ ਫਿਰ ਵੀ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਆ ਹਿੱਸੇ ਦੋ ਗਰੁੱਪ ਜਿਹੜੇ ਆਏ ਜੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਜੀ। ਪੰਜਾਬ ਪੁਲਿਸ ਦਾ ਬੜਾ ਵਧੀਆ ਪ੍ਰਬੰਧ ਸੀ, ਸਾਡੇ ਐਕਸਾਈਜ਼ ਡਿਪਾਰਟਮੈਂਟ ਦਾ ਬੜਾ ਵਧੀਆ ਪ੍ਰਬੰਧ ਸੀ, ਤੁਹਾਡੇ ਮੀਡੀਆ ਦਾ ਵੀ, ਭਾਈਚਾਰਾ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਰਿਹਾ ਜੀ। ਬੜਾ ਪਾਰਦਰਸ਼ੀ ਢੰਗ ਦੇ ਨਾਲ ਸਾਰੀ ਜਿਹੜੀ ਉਹ ਲਾਟਰੀ ਦਾ ਪ੍ਰਬੰਧ ਕੀਤਾ ਗਿਆ ਜੀ।
ਭਾਈ, ਜਿਹੜੀ ਪੰਜਾਬ ਸਰਕਾਰ ਨੇ ਸ਼ਰਾਬ ਨੂੰ ਲੈ ਕੇ ਆਬਕਾਰੀ ਨੀਤੀ ਬਣਾਈ ਹੈ ਨਵੀਂ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਆਬਕਾਰੀ ਨੀਤੀ ਦੀ ਡੇ ਬਾਈ ਡੇ ਪਿਛਲੇ ਸਾਲ 12% ਇਨਕਰੀਜ਼ ਕਰਤੀ ਸੀ, ਇਸ ਸਾਲ 10% ਇਨਕਰੀਜ਼ ਕਰਤੀ ਹੈ। ਦੋਵਾਂ ਸਾਲਾਂ ਦੇ ਵਿੱਚ 22% ਇਨਕਰੀਜ਼ ਹੋ ਗਈ ਹੈ ਜੀ। ਉਹ ਠੇਕੇਦਾਰ ਨੂੰ ਡੇ ਬਾਈ ਡੇ ਜਿਹੜੀ ਪਾਲਿਸੀ ਬਣ ਰਹੀ ਹੈ ਜੀ, ਉਹ ਮਾਰਨ ਵਾਲੀ ਬਣ ਰਹੀ ਹੈ। ਇਹਦੇ ਵਿੱਚ ਬੜਾ ਔਖਾ ਹੈ ਜੀ, ਇਹਦੇ ਵਿੱਚ ਰੈਵਨਿਊ ਇਕੱਠਾ ਕਰਨਾ ਜਿਹੜਾ ਬੜਾ ਔਖਾ ਜੀ।
ਤਾਂ ਹੀ ਕਈ ਬਰਾਚਾਂ ਖਾਲੀ ਤਾਂ ਹੀ ਰਹਿ ਗਈਆਂ ਭਾਜੀ।
ਹਾਂ, ਕੁਝ ਜਿਹੜੇ ਇਸ ਨਹੀਂ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਕੰਮ ਜਿਹੜਾ ਜੀ ਜੋ ਨਹੀਂ ਅਜੇ ਜਿਹੜਾ ਮਤਲਬ ਸੇਲ ਹੋਇਆ ਜੀ। ਕੰਮ ਮਹਿੰਗਾ ਹੋਣ ਕਰਕੇ ਜਿਹੜਾ ਜੀ ਉਹਦੀ ਲਾਟਰੀ ਨਹੀਂ ਆਈ, ਠੇਕੇਦਾਰਾਂ ਨੇ ਜਿਹੜਾ ਕੋਈ ਇੰਨਾ ਇੰਟਰਸਟ ਨਹੀਂ ਵਿਖਾਇਆ ਜੀ।
ਇਹ ਬਟਾਲਾ ਵਰਗਾ ਸ਼ਹਿਰ ਵੱਡਾ ਸ਼ਹਿਰ ਹੈਗਾ।
ਬਟਾਲਾ ਸ਼ਹਿਰ ਵੱਡਾ ਸੀ ਜੀ। ਬਟਾਲਾ ਅੱਜ ਤੋਂ 2 ਸਾਲ ਪਹਿਲਾਂ ਜੀ ਉਹ ਨੀਅਰ ਅਬਾਊਟ ਜਿਹੜਾ ਸੀ ਉਹ 55 56 ਕਰੋੜ ਦਾ ਸੀ, ਇਸ ਸਮੇਂ ਉਹ 70 ਕਰੋੜ ਦਾ ਹੋ ਗਿਆ ਜੀ। 70 ਕਰੋੜ ਦਾ ਕਾਰੋਬਾਰ ਲੈ ਕੇ ਵਰਕਰਾਂ ਦਾ ਖਰਚੇ, ਗਾੜੀ ਗੱਡੀਆਂ ਦੇ ਖਰਚੇ, ਉਹ ਕਿੱਦਾਂ ਪੂਰਾ ਕਰਨਾ ਸੀ ਜੀ ਇਹਨੂੰ?
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਹੈ ਜੀ, ਮੈਂ RK enterprise ਤੋਂ ਹਾਂ ਜੀ।
ਟੂਡੇ 24-25 ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਡਰਾ ਆਫ ਲੋਟਸ ਨਿਕਾਲੇ ਜਾ ਰਹੇ ਨੇ। ਅੱਜ ਮੇਰੀ duty as a observer department ਵੱਲੋਂ ਲਗਾਈ ਗਈ ਹੈ ਔਰ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ 1 ਔਰ ਗੁਰਦਾਸਪੁਰ 2 ਰੇਂਜ ਔਰ ਪਠਾਨਕੋਟ ਰੇਂਜ ਹੈਗੀ ਹੈ, ਜਿਸ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪੂਰੀਆਂ ਟਰਾਂਸਪੇਰੈਂਸੀ ਨੂੰ ਲੈ ਕੇ ਪੂਰਾ ਓਪਨ ਦੁਨੀਆ ਦੇ ਵਿੱਚ, ਸਾਰੀ ਪਬਲਿਕ ਦੇ ਵਿੱਚ ਡਰਾ ਆਫ ਲੋਟਸ ਨਿਕਾਲੇ ਜਾ ਰਹੇ ਆ। ਇਸ ਦੇ ਵਿੱਚ ਸਾਡੇ ਕੋਲ ਟੋਟਲ ਗੁਰਦਾਸਪੁਰ ਰੇਂਜ ਦੇ 374 ਐਪਲੀਕੇਸ਼ਨਸ ਆਈਆਂ ਨੇ ਔਰ ਪਠਾਨਕੋਟ ਦੇ ਵਿੱਚ 1.19 ਕਰੋੜ ਡਰਾ ਆਫ ਲੋਟਸ the application fees ਆਈ ਹੈ ਔਰ ਗੁਰਦਾਸਪੁਰ ਦੇ ਵਿੱਚ 1 ਕਰੋੜ 62 ਲੱਖ ਦੀ ਫੀਸ ਆਈ ਹੈ। ਟੋਟਲ 2 ਕਰੋੜ 81 ਲੱਖ ਦੀ ਫੀਸ ਆਈ ਹੈ ਡਰਾ ਆਫ ਲੋਟਸ ਤੇ। ਟੋਟਲ ਗਰੁੱਪਸ ਆਪਣੇ ਕੋਲ 14 ਹੈਗੇ ਨੇ, ਜਿਸ ਦੇ ਵਿੱਚ ਸਾਨੂੰ ਗਰੁੱਪ ਦੇ ਵਿੱਚ 11 ਗਰੁੱਪ ਦੇ ਵਿੱਚ ਸਾਨੂੰ ਐਪਲੀਕੇਸ਼ਨ ਰਿਸੀਵ ਹੋਈਆਂ ਨੇ, ਤਿੰਨ ਗਰੁੱਪ ਜੋ ਕਿ ਸਾਡੇ ਪੈਂਡਿੰਗ ਨੇ। ਅੱਜ 11 ਗਰੁੱਪਾਂ ਨੂੰ ਲੈ ਕੇ ਹੀ ਡਰਾ ਆਫ ਲੋਟਸ ਨਿਕਾਲੇ ਗਏ ਨੇ ਔਰ ਬਿਲਕੁਲ ਟਰਾਂਸਪੇਰੈਂਸੀ ਨਾਲ ਔਰ ਬਿਲਕੁਲ ਸਹੀ ਤਰੀਕੇ ਨਾਲ ਨਿਕਾਲੇ ਜਾ ਰਹੇ ਨੇ। Thank you so much. ਤੇ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਜੋ ਅੱਜ ਡਰਾ ਆਫ ਲੋਟਸ ਨਿਕਾਲਿਆ ਜਾ ਰਿਹਾ ਹੈ, ਫਸਟ ਅਲੋਟੀ ਨੂੰ ਮੌਕੇ ਤੇ 3% ਟੋਟਲ ਵੈਲਿਊ ਆਫ ਵੈਂਡ the fees ਜਮ੍ਹਾਂ ਕਰਾਉਣੀ ਪਏਗੀ। ਅਗਰ ਉਹ ਫੀਸ ਨਹੀਂ ਜਮ੍ਹਾਂ ਕਰਾ ਪਾਉਂਦਾ ਤੇ ਸਰਕਾਰ ਦੀਆਂ ਸ਼ਰਤਾਂ ਤੇ ਪੂਰਾ ਨਹੀਂ ਉਤਰਦਾ, ਫਿਰ ਸੈਕਿੰਡ ਅਲੋਟੀ ਨੂੰ ਇਸ ਦਾ ਆਪਣਾ ਠੇਕੇ ਦੀ ਸਲਿੱਪ ਦਿੱਤੀ ਜਾਏਗੀ, ਉਹੀ ਮੌਕੇ ਤੇ ਮਾਲਕ ਹੋਏਗਾ।
ਸਾਡੀ ਫਰਮ ਹੈਗੀ ਗੁਰਦਾਸਪੁਰ ਟਰੇਡਰ, ਜਿਹਦੇ ਤੇ ਅਸੀਂ ਸਾਰੇ ਭਾਈਵਾਲ ਖੜੇ ਆ ਤੇ ਬਹੁਤ ਪਾਰਦਰਸ਼ੀ ਢੰਗ ਨਾਲ ਸਾਰਾ ਸਰਕਾਰ ਜਿਹੜੀ ਕੰਮ ਕਰਵਾ ਰਹੀ ਆ। ADC ਸਾਹਿਬ ਆਏ ਸੀ ਜਨਰਲ ਦੇ, ਸ੍ਰੀ ਸੁਭਾਸ਼ ਜੀ, ਉਹਨਾਂ ਨੇ ਲਾਟਰੀਆਂ ਕੱਢੀਆਂ। ਉਸ ਤੋਂ ਬਾਅਦ ਚਲੋ ਸਾਡੀਆਂ ਵੀ ਦੋ ਲਾਟਰੀਆਂ ਨਿਕਲੀਆਂ ਨੇ, ਇੱਕ ਦੀਨਾ ਨਗਰ ਦੀ, ਇੱਕ ਗੁਰਦਾਸਪੁਰ 1 ਸਿਟੀ, ਗੁਰਦਾਸਪੁਰ ਸਿਟੀ। ਤੇ ਕੋਈ ਵੀ ਇੱਥੇ ਕੋਈ ਗਲਤ ਹੋਣ ਦਾ ਚਾਂਸਸ ਨਹੀਂ ਹੈਗਾ। ਬਹੁਤ ਵਧੀਆ ਕੰਮ ਹੋ ਰਿਹਾ, ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ।